ਸ਼ਹਿਰ ਖੁਸਰਾ ਮਿਲਿਆ ਸੀ, ਉਹਦੇ ਨਾਲ ਕੀ ਗੱਲਬਾਤ ਹੋਈ ਤੇਰੀ?
ਪੁੱਛ ਨਾ ਗੁਰੂਆ, ਤੈਨੂੰ ਮੈਂ ਨਾ ਮੇਰੇ ਕੋਲ ਆਇਆ।
ਉੱਚੀ ਬੋਲ ਮਾੜਾ ਜਿਹਾ।
ਮੇਰੇ ਕੋਲ ਆਇਆ, ਕਹਿੰਦਾ ਕਿਵੇਂ ਸੋਹਣੇ?
ਹਾਂ। ਹਾਂ।
ਮੈਂ ਵਧੀਆ ਵਧੀਆ।
ਗੁਰੂਆ ਤੂੰ ਹੈਗਾ ਹੀ ਸੋਹਣਾ, ਤੈਨੂੰ ਸੋਹਣਾ ਹੀ ਕਹਿਣਾ ਉਹਨੇ।
ਸੁਣ ਤਾਂ ਲੈ।
ਹਾਂ।
ਮੈਂ ਕਿਹਾ, ਕਹਿੰਦਾ ਕਿਵੇਂ ਸੋਹਣੇ, ਜਿਵੇਂ ਬੋਲਦੇ ਹੁੰਦੇ ਆ, ਕਿਵੇਂ ਸੋਹਣੇ, ਐਂ ਕਰਕੇ ਬੋਲਿਆ।
ਅੱਛਾ। ਹਾਂ ਹਾਂ। ਹਾਂ।
ਤੇ ਮੈਂ ਠੀਕ ਆ।
ਹਾਂ।
ਕਹਿੰਦੀ ਕਿੱਥੇ ਦੇ ਹੋ? ਮੈਂ ਇੱਥੋਂ ਦਾ ਹੀ ਆ।
ਹਾਂ। ਹਾਂ ਹਾਂ।
ਕਹਿੰਦੀ ਤੁਹਾਡਾ ਨਾਂ ਕੀ? ਮੈਂ ਪ੍ਰਿੰਸ।
ਹਾਂ। ਅੱਛਾ।
ਕਹਿੰਦੀ ਅੱਛਾ। ਕਹਿੰਦੀ ਆਪਦਾ ਨੰਬਰ ਦੋ।
ਕਹਿੰਦੀ ਕਿ ਕਹਿੰਦਾ ਖੁਸਰਾ ਹੀ ਕਿ ਕੁੜੀ ਸੀ?
ਸਾਲਾ ਕਹਿੰਦਾ ਹੈ ਤੇ ਮੈਂ ਕਹਿੰਦਾ ਨੰਬਰ ਦੋ।
ਹਾਂ। ਹਾਂ ਹਾਂ।
ਤੇ ਮੈਂ ਦੇਤਾ ਗਲਤ, ਐਵੇਂ ਦੇਤਾ ਨੰਬਰ।
ਅੱਛਾ।
ਕਹਿੰਦੀ ਇਹ ਤਾਂ ਗਲਤ ਏ।
ਹਾਂ।
ਤੇ ਕਹਿੰਦੀ ਕਿ ਚੱਲ, ਮੈਂ ਕਿਹਾ ਸਹੀ ਨੰਬਰ ਦੇ।
ਹਾਂ।
ਤੇ ਮੈਂ ਸਹੀ ਫਿਰ ਗਲਤ ਦੇ ਦਿੱਤੇ।
ਨਹੀਂ, ਤੂੰ ਕਹਿ ਕੇ ਉਹ ਕਹਿੰਦੀ ਸਹੀ ਨੰਬਰ ਹੈ ਭਲਾ ਗੱਲ ਤਾਂ।
ਉਹ ਕਹਿੰਦੀ ਸਹੀ ਨੰਬਰ ਦੇ।
ਅੱਛਾ।
ਤੇ ਫਿਰ ਮੈਂ ਜਦੋਂ ਨੰਬਰ ਦਿੱਤਾ, ਫਿਰ ਮੈਂ ਗਲਤ ਦੇਤਾ। ਫਿਰ ਕਹਿੰਦੀ ਆ ਸਹੀ।
ਹਾਂ।
ਮੈਂ ਨਹਾ ਕੇ ਆ। ਕਹਿੰਦੀ ਫਿਰ ਪਤਾ ਕੀ ਕਹਿੰਦੀ?
ਹਾਂ। ਹਾਂ।
ਕਹਿੰਦੀ ਚੱਲ ਵੇ, ਮਿੱਟੀ ਦੇ ਤੇਲ ਨਾਲ ਨਹਾਤੀ ਆ, ਤੈਨੂੰ ਕਾਹਦਾ ਪਤਾ ਹੈ? ਮੈਂ ਤੇਰੇ ਜਿੱਦਾਂ ਮੁਸ਼ਕ ਆਉਂਦਾ, ਚੱਲ ਵੇ।
ਹਾਂ। ਕੱਢਦਾ ਕੱਢਦਾ ਕੱਢਦਾ, ਇੱਕ ਵਾਰੀ ਹੋਰ, ਇੱਕ ਵਾਰੀ ਹੋਰ ਐ ਕਰਕੇ ਵਿਖਾ।
ਸਵੇਰੇ ਕਹਿੰਦੀ ਚੱਲ ਵੇ, ਮਿੱਟੀ ਦੇ ਤੇਲ ਨਾਲ ਨਹਾਤੀ ਆ, ਤੈਨੂੰ ਕਾਹਦਾ ਪਤਾ ਹੈ?
ਹਾਂ। ਹਾਂ।
ਮੈਂ ਲੈ ਤੇਰੇ ਚ ਤਾਂ ਮੁਸ਼ਕ ਆਈ ਜਾਂਦਾ। ਕਹਿੰਦੀ ਨਾ ਵੇ, ਸਵੇਰੇ ਤਾਂ ਮੈਂ ਪਰਫਿਊਮ ਲਾਇਆ।
ਹਾਂ।
ਮੈਂ ਕਿਹਾ ਪਰਫਿਊਮ ਵੀ ਨੀ ਕਿਹਾ, ਕਹਿੰਦੀ ਪਰਫਿਊਮ ਲਾਇਆ।
ਹਾਂ। ਹਾਂ। ਹਾਂ।
ਮੈਂ ਪਰਫਿਊਮ।